ਗਾਇਸ, ਕਿਵੇਂ ਤੁਸੀਂ ਸਾਰੇ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਕੱਲ੍ਹ ਨੂੰ ਹੈਗੀ ਆ ਲੋਹੜੀ ਤੇ ਅੱਜ ਆਪਾਂ ਲੈ ਕੇ ਆਵਾਂਗੇ ਥੋੜ੍ਹੇ ਬਹੁਤੇ ਗੁੱਡੇ, ਕਿਉਂਕਿ ਸਾਡੇ ਇੱਥੇ ਥੋੜ੍ਹੇ ਹੀ ਉੱਡਦੇ ਆ ਬਸੰਤ ਤੇ, ਉਹ ਸੌਰੀ, ਲੋਹੜੀ ਤੇ, ਤੇ ਬਸੰਤ ਤੇ ਸਾਡੇ ਜ਼ਿਆਦਾ ਉੱਡਦੇ ਆ ਤੇ ਆਪਾਂ ਬਸੰਤ ਤੇ ਲੈ ਕੇ ਆਵਾਂਗੇ। ਤੇ ਆਹ ਯੁਵਰਾਜ, ਇਹ ਤੁਸੀਂ ਵੇਖਿਆ ਹੀ ਹੋਣਾ। ਤੇ ਉਹ ਸਿਫਤ ਮੇਰੇ ਮਗਰ ਮਗਰ ਤੁਰੀ ਜਾਂਦੀ, ਤੁਹਾਨੂੰ ਮੈਂ ਵਿਖਾਉਣਾ। ਆਹ ਭੱਜੀ ਆਉਂਦੀ ਆ, ਆਹ ਭੱਜੀ ਆਉਂਦੀ। ਹਾਂ, ਅੰਦਰ ਬਹਿ ਜਾ, ਮੈਂ ਗੁੱਡੇ ਲੈ ਕੇ ਆਉਣੇ ਆ। ਜਾ ਬਹਿ ਜਾ। ਗਾਇਸ, ਹੁਣ ਆਪਾਂ ਚੱਲੇ ਆਂ ਗੁੱਡੇ ਲੈਣ ਤੇ ਚਲੋ ਹੁਣ ਆਪਾਂ ਤੁਹਾਨੂੰ ਗੁੱਡੇ ਲਿਆ ਕੇ ਮਿਲਦੇ ਆਂ। Okay, bye. ਤੇ ਗਾਇਸ, ਗੁੱਡੇ ਆਪਾਂ ਲੈ ਆਂਦੇ ਆ। ਫਿਲਹਾਲ ਤਾਂ ਆਪਾਂ ਥੋੜ੍ਹੇ ਹੀ ਲਿਆਂਦੇ, 100 ਕੁ ਰੁਪਏ ਦੇ ਲਿਆਂਦੇ ਆ। ਤੇ ਹੁਣ ਤੁਹਾਨੂੰ ਆਪਾਂ ਵਿਖਾ ਦਿੰਦੇ ਆ, ਬਾਕੀ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਜ਼ਿਆਦਾ ਲੋਹੜੀ ਤੇ। ਆਹ ਇੱਕ 5 ਦਾ ਆ ਤੇ ਇੱਕ 5 ਦਾ ਆ ਤੇ ਆਹ ਵੱਡੀ ਵਾਲੀ 10 ਦੀ ਤੇ ਆਹ ਵੀ 10 ਦੀ, ਆਹ ਵੀ 10 ਦੀ, ਆਹ ਵੀ 10 ਦਾ ਛੱਜ ਜਿਹਾ ਤੇ ਆਹ ਨਿੱਕੀ 5 ਦੀ ਤੇ ਆਹ ਵੀ 10 ਦਾ, ਇਹ 15 ਦਾ, ਸੌਰੀ, ਲੰਮੇ ਪੂੰਝੇ ਵਾਲਾ ਵੀ, ਪੂੰਝਾ ਬੜਾ ਲੰਮਾ ਇਹਦਾ। ਤੇ ਆਹ ਜਿਹੜਾ ਵੱਡਾ ਸਾਰਿਆਂ ਨਾਲੋਂ, ਇਹ 30 ਦਾ ਵਾ। ਤੇ ਫਿਲਹਾਲ ਆਪਾਂ ਇੰਨੇ ਕੁ ਗੁੱਡੇ ਲੈ ਆਂਦੇ ਆ ਤੇ ਹੁਣ ਆਪਾਂ ਚੱਲੇ ਆਂ ਅਚਾਰ ਪੁੱਟਣ। ਤੇ ਹੁਣ ਆਪਾਂ ਅਚਾਰ ਪੁੱਟ ਕੇ ਤੇ ਆਣ ਕੇ ਗੁੱਡੇ ਉਡਾਵਾਂਗੇ ਤੇ ਆਪਾਂ ਹੁਣ ਉਦੋਂ ਬਣਾਵਾਂਗੇ ਵਲੌਗ। ਤੇ ਹੁਣ ਆਪਾਂ ਚੱਲੇ ਆਂ ਅਚਾਰ ਪੁੱਟਣ ਤੇ ਹੁਣ ਆਪਾਂ ਚੱਲਦੇ ਆਂ। Okay, bye. ਤੇ ਗਾਇਸ, ਅਚਾਰ ਪੁੱਟਣ ਆਪਾਂ ਆ ਗਏ ਆ ਤੇ ਆ ਨਿੱਕੀ ਭੱਜੀ ਫਿਰਦੀ, ਤੁਹਾਨੂੰ ਮੈਂ ਵਿਖਾਉਣਾ। ਆ ਰੌਲਾ ਪਾਈ ਜਾਂਦੀ ਆ। ਮੰਮਾ ਉੱਧਰ ਚੱਲੇ ਆ ਪੱਟਣ ਪਾਲਕ, ਪਾਲਕ ਮੇਥੇ। ਉਧਰ ਪਾਪਾ ਪੱਟੀ ਜਾਂਦੇ। ਸਿਫਤ, ਗੁਰਸਿਫਤ। ਤੇ ਆਹ ਆਪਣਾ ਸਕੂਲ ਆ, ਸਰਕਾਰੀ ਸਕੂਲ। ਤੇ ਉਹ ਸਾਹਮਣੇ ਗੁੱਗੂ ਵੀਰੇ ਹੋਰਾਂ ਦਾ ਘਰ ਆ, ਉਹ ਸਾਹਮਣੇ ਵਿਚਕਾਰ। ਆ ਯੂਵੀ। ਮੈਂ ਲੈ ਆਇਆ ਵਾਂ ਤੇ ਹੁਣ ਮੈਂ ਲੱਗਣ ਲੱਗਾ ਵਾਂ ਅਚਾਰ। ਪਹਿਲਾਂ ਕਰੀਏ ਰੇੜਾ ਸੈੱਟ।
ਹੁਣ ਆਪਾਂ ਆ ਗਏ ਆਂ ਕੋਠੇ ਤੇ, ਤੇ ਆ ਸਾਰੀ ਪਲਟਨ ਇਕੱਠੀ ਹੋ ਗਈ, ਤੁਹਾਨੂੰ ਮੈਂ ਵਿਖਾਉਣਾ। ਇੱਕ ਤਾਂ ਆਹ ਬੈਠਾ ਹੋਇਆ ਇੱਥੇ ਮਹਿਕ, ਤੇ ਦੋ ਉਹ ਖੜੇ ਆ। ਆਹ ਤਾਂ ਇਹ ਬੋਲਦਾ ਬਹੁਤ ਜ਼ਿਆਦਾ। ਇਹ ਇਹਦਾ ਬਲੈਕ ਪੈਂਥਰ ਤੇ ਆਹ ਮੇਰਾ ਮੋਨੋ ਕਾਈਟ ਪਿਆ ਇੱਧਰ। ਤੇ ਆਹ ਰੈੱਡ ਪਾਂਡਾ, ਇਹ ਵੀ ਮੇਰਾ ਹੀ ਆ। ਤੇ ਹੁਣ ਆਪਾਂ ਤੁਹਾਨੂੰ ਗੁੱਡਾ ਉਡਾ ਉਡੂ ਕੇ ਮਿਲਦੇ ਆਂ। ਤੇ ਹੁਣ ਆਪਾਂ ਚੱਲੇ ਆਂ ਸ਼ਹਿਰ। ਤੇ ਜਿਵੇਂ ਆਪਾਂ ਪਹਿਲਾਂ ਵੀ ਗਏ ਸੀਗੇ ਤੇ ਉਦੋਂ ਮੇਰੇ ਤੇ ਮੰਮਾ ਦੇ ਤੇ ਸਿਫਤ ਦੇ ਤੇ ਦਾਦੀ ਦੇ ਲਿਆਂਦੇ ਸੀ ਕੱਪੜੇ, ਤੇ ਪਾਪਾ ਉਦੋਂ ਰਹਿ ਗਏ ਸੀਗੇ। ਤੇ ਹੁਣ ਆਪਾਂ ਚੱਲੇ ਆਂ ਪਾਪਾ ਦੇ ਕੱਪੜੇ ਲੈਣ। ਇੱਕ ਤਾਂ ਆਪਾਂ ਲੈ ਕੇ ਆਉਣੇ ਪਾਪਾ ਦੇ ਬੂਟ ਤੇ ਨਾਲੇ ਇੱਕ ਲੈ ਕੇ ਆਉਣੀ ਜੁੱਤੀ, ਤੇ ਇੱਕ ਆਹ ਪਾਪਾ ਦਾ ਕੁੜਤਾ ਪਜਾਮਾ ਵਾ, ਇਹਨੂੰ ਸੀਪਣਾ ਦੇਣ ਜਾਣਾ ਵਾ। ਤੇ ਹੁਣ ਆਪਾਂ ਜਾ ਕੇ ਤੁਹਾਨੂੰ ਸਾਰਾ ਕੁਝ ਲਿਆ ਕੇ ਫਿਰ ਮਿਲਦੇ। ਗਾਇਸ, ਜਿਵੇਂ ਕਿ ਆਪਾਂ ਧਰਮਕੋਟ ਗਏ ਸੀ ਤੇ ਧਰਮਕੋਟੋਂ ਆਪਾਂ ਆ ਚੁੱਕੇ ਆਂ ਤੇ ਦੁਕਾਨਾਂ ਸਾਰੀਆਂ ਬੰਦ ਸੀਗੀਆਂ, ਇਸੇ ਕਰਕੇ ਜੁੱਤੀ ਤਾਂ ਲਿਆਂਦੀ ਨਹੀਂ ਗਈ ਤੇ ਨਾ ਹੀ ਬੂਟ ਲਿਆਂਦੇ ਗਏ ਆ। ਤੇ ਮੈਂ ਆਪਦਾ ਇੱਕ ਟਰੈਕ ਸੂਟ ਲੈ ਆਂਦਾ ਵਾ ਤੇ ਇੱਕ ਪਾਪਾ ਨੇ ਆਪਦਾ ਪਜਾਮਾ ਲਿਆਂਦਾ ਵਾ। ਤੇ ਆਹ ਇੱਕ ਕੋਟ ਤੁਹਾਨੂੰ ਮੈਂ ਵਿਖਾਉਣਾ ਵਾ, ਇੱਕ ਮਿੰਟ, ਸਮਾਨ ਵਿਖਾਉਣਾ ਤੁਹਾਨੂੰ ਸਾਰਾ। ਤੇ ਆਹ ਇੱਕ ਮੇਰਾ ਪਜਾਮਾ, ਆਹ ਪੂਰਾ ਟਰੈਕ ਸੂਟ ਹੀ ਆ। ਤੇ ਉਹ ਪਾਪਾ ਦਾ ਪਜਾਮਾ ਨਾਈਕੀ ਏਅਰ, ਨਾਈਕੀ ਦਾ। ਤੇ ਆਹ ਇੱਕ, ਇਹ ਪਾਪਾ ਗਏ ਸੀਗੇ ਗੁੱਗੂ ਵੀਰੇ ਹੋਰਾਂ ਨਾਲ ਮੋਗੇ, ਜਿਵੇਂ ਕਿ ਅਮਨ ਦੀਦੀ ਦਾ ਵਿਆਹ ਵਾ ਤੇ ਉਹ ਸਮਾਨ ਜਿਹਾ ਮੋਗੇ ਲੈਣ ਗਏ ਸੀਗੇ। ਤੇ ਇੱਕ ਤਾਂ ਪਾਪਾ ਨੇ ਆਹ ਕੋਟ ਲਿਆਂਦਾ ਆਪਦਾ ਹਾਫ, ਤੇ ਇੱਕ ਆਹ ਲੋਈ ਲਿਆਂਦੀ ਮੇਰੀ। ਇਹ ਸ਼ਾਲ ਟਾਈਪ ਜਿਹੀ ਆ ਤੇ ਇਹ ਸੌਫਟ ਸੌਫਟ ਬਹੁਤ ਆ, ਹੈ ਵੀ ਛੋਟੀ ਜਿਹੀ ਮੇਰੇ ਮੇਚ ਦੀ ਆ। ਤੇ ਅੱਜ ਆਪਾਂ ਇੰਨਾ ਕੁ ਸਮਾਨ ਲਿਆਂਦਾ ਵਾ, ਆਹ ਤੁਸੀਂ ਵੇਖ ਸਕਦੇ ਜੇ। ਤੇ ਗਾਇਸ, ਹੁਣ ਆਪਾਂ ਕਰਦੇ ਆਂ ਵਲੌਗ ਦੀ ਐਂਡਿੰਗ ਤੇ ਜਲਦੀ ਤੋਂ ਜਲਦੀ ਆਪਾਂ ਨਵਾਂ ਵਲੌਗ ਵੀ ਪਾਵਾਂਗੇ। Thanks for watching, bye.